ਹਿੰਦੀ ਸਾਡੇ ਘਰਾਂ ਦੇ ਵਿੱਚ ਐਜ਼ ਫਸਟ ਲੈਂਗੁਏਜ ਬੋਲੀ ਜਾ ਰਹੀ ਆ। ਲੈਂਗੁਏਜ ਲਰਨਿੰਗ ਦੇ ਮੈਂ ਕਦੇ ਵੀ ਖਿਲਾਫ ਨਹੀਂ ਬੋਲਦਾ। ਮੈਨੂੰ ਪਰਸਨਲੀ ਮੈਂ ਚਾਹੁੰਦਾ ਮੈਨੂੰ ਹਿੰਦੀ ਆਉਂਦੀ ਹੋਵੇ, ਮੈਨੂੰ ਵਧੀਆ ਹਿੰਦੀ ਆਉਂਦੀ ਹੋਵੇ, ਪਰ ਕੀ ਉਹਨੂੰ ਆਪਣੀ ਮਾਤ ਭਾਸ਼ਾ ਤੋਂ ਅੱਗੇ ਰੱਖਣਾ ਸਹੀ ਆ?
ਸਾਨੂੰ ਐਂ ਲੱਗਦਾ ਵੀ ਜੇ ਕੋਈ ਅੰਗਰੇਜ਼ੀ ਬੋਲੂਗਾ ਤਾਂ ਉਹ ਇੰਟੈਲੀਜੈਂਟ ਦਿਖੂਗਾ, ਜੇ ਕੋਈ ਪੰਜਾਬੀ ਬੋਲੂਗਾ ਉਹ ਪੇਂਡੂ ਦਿਖੂਗਾ।
ਸਮਝਣ ਵਾਲੇ ਸਮਝ ਜਾਣਗੇ ਇਸ ਗੱਲ ਤੋਂ ਕਿ ਸਾਨੂੰ ਧਰਮ ਦੇ ਬੇਸ ਤੇ ਕਿਸੇ ਨਾਲ ਭੇਦਭਾਵ ਨਹੀਂ ਕਰਨਾ ਚਾਹੀਦਾ।
ਹਾਂ, ਜੋਤ ਹੀ ਆ, ਜੋਤ ਦਾ ਕੀ ਧਰਮ ਕਰ ਲਓਗੇ? ਕੀ ਉਹ ਜੋਤ ਸਿੱਖ ਆ, ਕੀ ਉਹ ਹਿੰਦੂ ਆ, ਕਿਹਨੂੰ ਗਾਲਾਂ ਕੱਢ ਰਹੇ ਆ ਜਾਂ ਕਿਹਨੂੰ ਨਫ਼ਰਤ ਕਰ ਰਹੇ ਆ, ਹੈ ਨਾ? ਇਹ ਸਾਨੂੰ ਸਮਝਣਾ ਚਾਹੀਦਾ ਹੈ। ਕੌਮਾਂ ਘੱਲੂਘਾਰਿਆਂ ਨਾਲ ਨਹੀਂ ਖਤਮ ਹੁੰਦੀਆਂ, ਕੌਮਾਂ ਜਦੋਂ ਘੱਲੂਘਾਰੇ ਭੁੱਲ ਜਾਂਦੀਆਂ ਨੇ ਉਦੋਂ ਖਤਮ ਹੁੰਦੀਆਂ ਨੇ।
ਤਾਂ ਧਰੁਵ ਰਾਠੀ ਨੇ ਇੱਕ ਵੀਡੀਓ ਕੀਤੀ, ਤੁਸੀਂ ਉਹਦੇ ਤੇ ਉਹਨਾਂ ਨੂੰ ਸਹੀ ਕਰਦੇ ਹੋਏ ਇੱਕ ਪ੍ਰੋਪਰ ਵੀਡੀਓ ਬਣਾਈ, ਫੈਕਟ ਸਾਹਮਣੇ ਰੱਖੇ ਕਿ ਇੱਥੇ ਇੱਥੇ ਤੁਸੀਂ ਗਲਤ ਸੀਗੇ।
ਹੋਰ ਵੀ ਬਹੁਤ ਲੋਕ ਗਲਤ ਬਣਾ ਰਹੇ ਨੇ, ਮੈਂ ਸਾਰਿਆਂ ਬਾਰੇ ਨਹੀਂ ਅਸੀਂ ਬੋਲ ਸਕਦੇ।
ਹਾਂਜੀ।
ਜਿਹੜਾ ਇਤਿਹਾਸ ਆ ਉਹ ਪ੍ਰੈਜ਼ੈਂਟ ਤੇ ਪਾਸਟ ਦੇ ਵਿੱਚ ਇੱਕ ਅਨਐਂਡਿੰਗ ਡਾਇਲੌਗ ਆ।
ਹੂੰ।
ਗੁਰੂ ਨਾਨਕ ਸਾਹਿਬ ਦੇ ਬਰਥ ਡੇਟ ਤੇ ਸਾਡੇ ਕੋਲ ਉਹ ਅੱਡ ਅੱਡ ਰਾਇਆਂ ਮਿਲਦੀਆਂ ਨੇ, Guru gobind singh ji ਜੋਤੀ ਜੋਤ ਸਮਾਏ ਉਹਦੀਆਂ ਸਾਨੂੰ ਅੱਡ ਅੱਡ ਉਹ ਮਿਲਦੀਆਂ ਨੇ ਨਾ।
ਬਿਲਕੁਲ। ਇੱਕ ਸਾਡੀ ਜਨਰੇਸ਼ਨ ਤੱਕ ਨਾ ਅਸੀਂ ਤਾਂ ਠੀਕ ਠਾਕ ਜਾਣਦੇ ਹਾਂ, history ਨਾਲ ਜੁੜੇ ਵੀ ਹੋਏ ਹਾਂ, ਇੰਟਰਸਟ ਵੀ ਰੱਖਦੇ ਹਾਂ, ਬਟ ਜਿਹੜੇ ਹੁਣ ਬੱਚੇ ਆ ਰਹੇ ਨੇ ਜਾਂ ਸਾਡੇ ਤੋਂ ਬਾਅਦ 'ਚ ਵਾਲੀਆਂ ਜਨਰੇਸ਼ਨਸ ਨੇ, ਇਹਨਾਂ ਨੂੰ ਜਾਂ ਤਾਂ Guru nanak dev ji ਬਾਰੇ ਪਤਾ ਜਾਂ Guru gobind singh ji ਬਾਰੇ ਪਤਾ।
ਸਾਡੇ ਤਾਂ ਚੇਤਿਆਂ 'ਚ ਇਹ ਆ ਵੀ ਹਾਂ ਪੋਰਸ ਹਾਰ ਗਿਆ, ਪੋਰਸ ਹਾਰਿਆ ਹੀ ਨਹੀਂ ਸੀ, ਸਿਕੰਦਰ ਹਾਰਿਆ, ਸਮਝ ਰਹੇ ਹੋ ਨਾ?
ਬਿਲਕੁਲ।
ਕਿਉਂਕਿ ਉਹਦੇ ਕੋਲ ਪਾਵਰ ਸੀ। ਉਹਦੇ ਕੋਲ ਜਿਹੜੇ ਲੋਕ ਪਾਵਰਫੁੱਲ ਹੁੰਦੇ ਨੇ, who controls the past controls the future.
ਹੂੰ।
Painde Khan ਨਾਲ ਗੁਰੂ ਹਰਗੋਬਿੰਦ ਸਾਹਿਬ ਦੀ ਜੰਗ ਚੱਲ ਰਹੀ ਆ, ਹੈਨਾ?
ਹੂੰ।
ਉੱਥੇ ਹੁਣ ਉਹ ਪੈਂਦੇ ਖਾਨ ਵੀ ਜੀ ਕਹਿ ਕੇ, ਗੁਰੂ ਜੀ ਕਹਿ ਕੇ ਗੱਲ ਕਰ ਰਿਹਾ। ਜਿਹੜਾ ਦੁਸ਼ਮਣ ਆ ਉਹ ਇਦਾਂ ਨਹੀਂ ਗੱਲ ਕਰੂਗਾ ਗੁਰੂ ਜੀ ਕਹਿ ਕੇ।
ਨਹੀਂ ਕਰੂਗਾ।
ਔਰੰਗਜ਼ੇਬ ਵੀ ਇਦਾਂ ਨਹੀਂ ਗੱਲ ਕਰੂਗਾ, ਉਹ ਤਾਂ ਕਾਫਿਰ ਗੋਬਿੰਦ ਕਹਿੰਦੇ ਸੀ। ਉਹ Baba banda singh bahadur ਜੀ ਦਾ ਨਾਂ ਵੀ ਨਹੀਂ ਲਿਖਦੇ, ਉਹਨਾਂ ਦੀ ਥਾਂ ਤੇ ਉਹ ਲਿਖਦੇ ਨੇ ਕਾਲੇ ਮੂੰਹ ਵਾਲਾ।
ਹੂੰ।
ਜਿਹੜੇ ਨਿਊਟਰਲ ਹਿਸਟੋਰੀਅਨਸ ਨੇ, ਜਿਹੜੇ ਨਾ ਇੱਧਰ ਦੇ ਨਾ ਉੱਧਰ ਦੇ, ਉੱਥੋਂ ਜ਼ਿਆਦਾ ਇਤਿਹਾਸ ਸਹੀ ਆਪਾਂ ਨੂੰ ਉੱਥੋਂ ਮਿਲਦਾ ਹੈ। ਤੇ ਜਿਹੜਾ ਸ਼ਰਧਾ 'ਚ ਲਿਖਿਆ ਹੋਇਆ ਇਤਿਹਾਸ ਆ ਉਹਨੂੰ ਵੀ ਆਪਾਂ 100% ਐਕੂਰੇਟ ਮੰਨ ਨਹੀਂ ਸਕਦੇ।
ਹੂੰ। ਕੀ history ਨਾਲ ਛੇੜਛਾੜ ਹੋ ਰਹੀ ਹੈ?
ਮੇਰੀ ਉਂਗਲ ਵੱਢ ਦੋ, ਮੈਂ ਮਰ ਥੋੜ੍ਹੀ ਨਾ ਜਾਊਂਗਾ।
ਹਾਂਜੀ।
ਮੇਰਾ ਹੱਥ ਵੱਢ ਦੋ, ਮੈਂ ਮਰ ਥੋੜ੍ਹੀ ਨਾ ਜਾਊਂਗਾ।
ਹੂੰ।
ਮੇਰੇ ਅੰਦਰੋਂ ਜੋਤ ਕੱਢ ਲਓ, ਮੈਂ ਮਰ ਜਾਊਂਗਾ।
ਕਿਉਂਕਿ ਅੱਜ ਦੀ ਡੇਟ 'ਚ ਜੇ ਆਪਾਂ ਦੇਖੀਏ ਤਾਂ ਮੈਨੂੰ ਲੱਗਦਾ ਤਕਰੀਬਨ ਤਕਰੀਬਨ ਸਾਰੀਆਂ ਲੜਾਈਆਂ ਧਰਮ ਤੋਂ ਹੀ ਸ਼ੁਰੂ ਹੋ ਰਹੀਆਂ,
ਧਰਮ ਪਿੱਛੇ ਉਹੀ ਲੋਕ ਲੜਦੇ ਨੇ ਜਿਨ੍ਹਾਂ ਨੂੰ ਧਰਮ ਦਾ ਗਿਆਨ ਨਹੀਂ ਹੁੰਦਾ।
ਕਿਉਂਕਿ ਅੱਜ ਕੱਲ੍ਹ ਹੇਟ ਸਪੀਚਸ ਬਹੁਤ ਬਹੁਤ ਜ਼ਿਆਦਾ ਹੋਈਆਂ ਵੀ, ਨੈਗੇਟਿਵਿਟੀ ਦੇ ਉੱਤੇ ਹੀ ਇੰਟਰਨੈਟ ਸਾਰਾ ਚੱਲ ਰਿਹਾ, YouTube ਸਾਰਾ ਚੱਲ ਰਿਹਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹੂੰ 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 ਕੋਈ ਵੀ ਧਾਰਮਿਕ ਗ੍ਰੰਥ ਉਹ ਪੜ੍ਹ ਵੀ ਨਹੀਂ ਸਕਦੇ, ਸੁਣ ਵੀ ਨਹੀਂ ਸਕਦੇ। ਵੀ ਜੇ ਕੋਈ ਸ਼ੂਦਰ ਸੁਣਦਾ ਮਿਲ ਗਿਆ, ਮੈਟਲ ਪਿਘਲਾ ਕੇ ਉਹਦੇ ਕੰਨਾਂ 'ਚ ਪਾਓ।
ਹੂੰ। ਹੂੰ।
ਉਹਨਾਂ ਦੇ ਗਲਾਂ 'ਚ ਮਟਕੇ ਪਾਏ ਹੁੰਦੇ ਸੀ ਵੀ ਇਹ ਜ਼ਮੀਨ ਤੇ ਤੁਹਾਨੂੰ ਥੁੱਕਣ ਦਾ ਅਧਿਕਾਰ ਨਹੀਂ ਹੈ, ਤੁਸੀਂ ਇਹਨਾਂ 'ਚ ਥੁੱਕੋ, ਹੈ ਨਾ?
ਇਹਨਾਂ ਦੇ ਵਿੱਚ।
ਅਸੀਂ ਸਭ ਬਰਾਬਰਤਾ ਦਾ ਹੱਕ ਮਾਨ ਰਹੇ ਹਾਂ। ਇਹ ਕਿਹਦੇ ਕਰਕੇ ਮਾਨ ਰਹੇ ਹਾਂ?
ਹੂੰ।
ਇਹ ਉਹ ਗੁਰੂ ਨਾਨਕ ਸਾਹਿਬ ਦੀ ਸੋਚ ਕਰਕੇ ਮਾਨ ਰਹੇ ਹਾਂ।
ਨਾਰਮਲੀ ਆਪਾਂ ਮਿਣ ਕੇ ਪਾਠ ਕਰਦੇ ਆ, ਮੈਂ 20 Japji sahib ਦੇ ਪਾਠ ਕਰ ਲਏ, ਮੈਂ 50 ਕਰ ਲਏ। ਆਪਾਂ ਉਹਨਾਂ ਨੂੰ ਜੇ ਇੰਪਲੀਮੈਂਟ ਕਰ ਲਈਏ ਤਾਂ ਸ਼ਾਇਦ ਇੱਕ ਵਾਰੀ ਪੜ੍ਹਿਆ ਹੀ ਬਹੁਤ ਆ, ਤੇ ਇਹ ਮਿਣਤੀਆਂ ਗਿਣਤੀਆਂ 'ਚ ਪੈਣਾ ਚਾਹੀਦਾ ਸਾਨੂੰ।
ਹੂੰ ਹੂੰ ਤੁਹਾਨੂੰ ਲੱਗਦਾ ਤੁਸੀਂ ਸਰਦਾਰ ਹੀ ਬਣੇ ਬੈਠੇ ਹੋ, ਮੈਂ ਸਰਦਾਰ ਹੀ ਬਣਿਆ ਬੈਠਾ। ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ ਸੀ ਕਿੱਥੋਂ ਬਣ ਜਾਂਦੇ ਸਰਦਾਰ? ਗੁਰੂ ਨਾਨਕ ਸਾਹਿਬ ਨਾ ਹੁੰਦੇ, ਉਹਨਾਂ ਦਾ ਥਾਟ ਨਾ ਹੁੰਦਾ, ਕਿੱਥੋਂ ਬਣ ਜਾਂਦੇ ਸੀ ਸਰਦਾਰ?
ਬਿਲਕੁਲ। ਹੂੰ ਹੂੰ ਵਹਿਮਾਂ ਭਰਮਾਂ ਦਾ Guru nanak dev ji ਨੇ ਸਿਰੇ ਤੋਂ ਖੰਡਨ ਕੀਤਾ, ਪਰ ਅਸੀਂ ਅੱਜ ਵੀ ਵਹਿਮਾਂ ਭਰਮਾਂ 'ਚ ਫਸੇ ਹੋਏ ਹਾਂ।
ਗੁਰੂ ਨਾਨਕ ਸਾਹਿਬ ਦੀ ਸਭ ਤੋਂ ਮੈਨੂੰ ਸੋਹਣੀ ਗੱਲ ਪਤਾ ਕੀ ਲੱਗਦੀ ਆ? ਗੁਰੂ ਨਾਨਕ ਸਾਹਿਬ ਕਿਸੇ ਚੀਜ਼ ਦਾ ਵਿਰੋਧ ਨਹੀਂ ਕਰਦੇ, ਗੁਰੂ ਨਾਨਕ ਸਾਹਿਬ ਸਵਾਲ ਕਰਦੇ ਨੇ।
ਜੇ ਇਹ ਸਵਾਲ ਉੱਠਦਾ ਕਿ ਪੰਜਾਬੀਆਂ ਨੂੰ ਖਤਮ ਕਰਨ ਦੀ, ਸਿੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਚੱਲ ਰਹੀ ਹੈ, ਕੀ ਖਤਮ ਹੋ ਸਕਦੇ ਨੇ ਸਿੱਖ? ਜੇ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਵੇਲੇ ਨਹੀਂ ਅਸੀਂ ਖਤਮ ਹੋਏ, ਟਫੈਸਟ ਟਾਈਮ ਸ਼ਾਇਦ ਕਿਹਾ ਜਾਂਦਾ ਉਹਨੂੰ, ਤਾਂ ਅਸੀਂ ਅੱਜ ਹੋ ਸਕਦੇ ਹਾਂ ਖਤਮ?
ਕੀ ਉਹ 40 ਜੰਗ ਜਿੱਤਣ ਲਈ ਲੜੇ ਸੀ?
ਹੂੰ ਹੂੰ
ਨਹੀਂ, ਸਾਰੀਆਂ ਜੰਗਾਂ ਜਿੱਤਣ ਲਈ ਨਹੀਂ ਲੜੀਆਂ ਜਾਂਦੀਆਂ। ਉੱਥੇ ਜਦੋਂ ਆਪਾਂ ਤੁਸੀਂ ਜਾਓਗੇ ਨਾ ਦਰਸ਼ਨੀ ਡਿਉਢੀ ਤੋਂ, ਤਾਂ ਤੁਹਾਨੂੰ ਉਹ ਸਟੈਪ ਥੱਲੇ ਜਾਣੇ ਪੈਣਗੇ, ਉੱਪਰ ਨਹੀਂ ਜਾਣਾ ਪੈਣਾ, ਜ਼ਮੀਨੀ ਪੱਧਰ ਤੋਂ ਥੱਲੇ ਆ।
ਹਾਂਜੀ ਹਾਂਜੀ। ਹੂੰ
ਇਹਦਾ ਮੈਸੇਜ ਆ ਵੀ ਹਾਂ ਵੀ ਇਹ ਨੀਵਿਆਂ ਲਈ ਵੀ ਖੁੱਲੀ ਆ ਜਗ੍ਹਾ। ਫਿਰ ਉਹ ਚਾਰ ਦਰਵਾਜ਼ੇ ਨੇ ਜਿਹੜੇ, ਉਹ ਤਾਂ ਆਪਣੇ ਆਪ 'ਚ ਇੱਕ ਮੈਸੇਜ ਹੈਗਾ ਹੀ ਆ।
ਹੂੰ ਕਿ ਸਾਡੇ ਸਿੱਖੀ ਸਿਧਾਂਤਾਂ ਦੇ ਵਿੱਚ ਸਾਨੂੰ ਸਿਖਾਇਆ ਗਿਆ ਕਿ ਹਰੇਕ ਧਰਮ ਦਾ ਆਦਰ ਸਤਿਕਾਰ ਕਰਨਾ, ਹਰੇਕ ਦੂਸਰੇ ਬੰਦੇ ਨੂੰ ਰੱਬ ਦਾ ਰੂਪ ਸਮਝ ਕੇ ਉਹਦਾ ਆਦਰ ਸਤਿਕਾਰ ਕਰਨਾ। ਪਰ ਸਾਡੇ ਹੀ ਕਮਿਊਨਿਟੀ ਦੇ ਵਿੱਚ ਬਹੁਤ ਸਾਰੇ ਲੋਕ ਨੇ, ਬਾਹਰਲੀ ਕਮਿਊਨਿਟੀ 'ਚ ਵੀ ਬਹੁਤ ਸਾਰੇ ਲੋਕ ਨੇ ਜੋ ਇੱਕ ਦੂਜੇ ਦੇ ਖਿਲਾਫ ਇੰਨੀ ਜ਼ਿਆਦਾ ਹੇਟ ਫੈਲਾਉਂਦੇ ਨੇ ਜਸਟ ਇਸ ਗੱਲ ਕਰਕੇ ਕਿ ਉਹ ਸਾਡੇ ਧਰਮ ਦਾ ਨਹੀਂ ਆ।